ਬਾਪੂ ਜੀ ਹਰੀ ਵਹੀਰ ਵਾਲੇ ਹੋ ਗਏ, ਕੋਈ ਹੋਰ ਹੋਰ ਵਾਲਾ ਹੋ ਗਿਆ। ਉਹ ਗੋਨੇ ਵਾਲੇ ਵਾਲੇ ਵਿਚਾਰੇ ਬੈਠੇ ਨੇ, ਉਹ ਆਂਹਦੇ ਸਾਨੂੰ ਪੁਲਿਸ ਤਸ਼ੱਦਦ ਕਰਕੇ ਮਾਰ ਗਈ, ਫਿਰ ਉਹਨਾਂ ਨੂੰ ਅੱਡ ਕਹਿ ਦਿਓ ਜੇ। ਮੈਨੂੰ ਕੀ ਲੱਗਦਾ ਅੱਜ ਸਾਰੀ ਸੰਗਤ ਦੇ ਸਾਹਮਣੇ ਇੱਕ ਸਾਨੂੰ ਗੱਲ ਕਰਨੀ ਚਾਹੀਦੀ ਹੈ ਔਰ ਸੋਚਣਾ ਚਾਹੀਦਾ ਕਿ ਪਾਣੀ ਪੰਜਾਬ ਵਾਲੇ ਨਹੀਂ ਪੀਂਦੇ। ਜੇ ਡੋਮਿਸਾਈਲ ਦਾ ਕਾਨੂੰਨ ਨਹੀਂ ਬਣਾਵਾਂਗੇ, ਬਾਹਰਲੇ ਕਾਬਜ ਹੋ ਜਾਣਗੇ, ਕੀ ਪੰਜਾਬੀਆਂ ਦਾ ਨੁਕਸਾਨ ਨਹੀਂਗਾ? ਤੇ ਜੇ ਬੇਅਦਬੀਆਂ ਦੇ ਕਾਨੂੰਨ ਬਣਾਉਣਾ ਹੈ, ਕੀ ਇਹਦੇ ਵਿੱਚ ਕੁਰਾਨ ਸ਼ਰੀਫ, ਰਮਾਇਣ, ਗੀਤਾ, ਬਾਈਬਲ ਸ਼ਾਮਲ ਨਹੀਂ? ਕੱਲੇ ਗ੍ਰੰਥ ਸਾਹਿਬ ਦਾ ਤਾਂ ਨਹੀਂ ਬਣਾ ਰਹੇ, ਸਾਰਿਆਂ ਦਾ ਬਣ ਰਿਹਾ ਹੈ, ਤਾਂ ਫੇਰ ਇਹ ਕੱਲੇ ਸਿੱਖਾਂ ਦਾ ਹੋ ਗਿਆ। ਆ ਜਿਹੜਾ ਮਸਲਾ ਹੈ ਸਭ ਤੋਂ ਵੱਡਾ, ਕਿ ਪਹਿਲਾਂ ਤੁਸੀਂ ਨਾਰਾ ਦਿੱਤਾ, ਵਾਅਦਾ ਕੀਤਾ ਕਿ ਅਸੀਂ ਬਣਾਵਾਂਗੇ ਕਾਨੂੰਨ, ਤੇ ਹੁਣ ਮੁੱਕਰ ਗਏ, ਉਹਦੀ ਗੱਲ ਵੀ ਨਾ ਕਰੋ। ਔਰ ਦੁੱਖ ਦੀ ਗੱਲ ਇੱਕ ਹੋਰ ਵੀ ਮੈਂ ਦੱਸ ਦਿਆਂ ਤੁਹਾਨੂੰ, ਕੱਲੇ ਆਪ ਵਾਲਿਆਂ ਤੇ ਨਾ ਰਹੋ, ਕੀ ਅਸੈਂਬਲੀ ਦੇ ਵਿੱਚ ਕਿਸੇ ਵੀ ਪਾਰਟੀ ਦੇ ਮੈਂਬਰ ਨੇ ਪ੍ਰਾਈਵੇਟ ਮੈਂਬਰ ਹੋ ਕੇ ਵੀ ਬਿੱਲ ਲਿਆਂਦਾ? ਕਿਸੇ ਕਾਂਗਰਸੀ ਨੇ, ਕਿਸੇ ਵੀ ਹੋਰ ਪਾਰਟੀ ਦੇ ਬੰਦੇ ਨੇ ਜਾਂ ਆਜ਼ਾਦ ਨੇ ਇਹ ਬਿੱਲ ਲਿਆਂਦਾ ਹੈ, ਇੰਟਰੋਡਿਊਸ ਕੀਤਾ ਹੈ? ਨਾ। ਪਰ ਜਦੋਂ ਪੋਲਿਟਿਕਸ ਕਰਨੀ ਹੈ, ਇੱਥੇ ਸੱਦ ਲਓ, ਇੱਥੇ ਬੋਲਣ ਲੱਗ ਜਾਣਗੇ ਬੇਸ਼ਰਮਾਂ ਵਾਂਗੂ। ਆ ਹੁਣੇ ਜੇ ਅਸੀਂ ਚਮਕੌਰ ਸਾਹਿਬ ਸੀ, ਚਮਕੌਰ ਸਾਹਿਬ ਇੱਕ ਰੈੱਡ ਕੈਟਾਗਰੀ ਦੀ ਫੈਕਟਰੀ ਲੱਗ ਰਹੀ ਸੀ, ਜਿਹਦੇ ਨਾਲ ਉੱਥੋਂ ਦਾ ਪਾਣੀ ਖਰਾਬ ਹੋ ਜਾਣਾ ਸੀ। ਅਸੀਂ ਉੱਥੇ ਬੈਠੇ, ਇੱਕ ਪਾਰਟੀ ਦਾ ਨੁਮਾਇੰਦਾ ਆ ਗਿਆ, ਆਂਦੇ ਜੀ ਅਸੀਂ ਤੁਹਾਡੇ ਨਾਲ ਹੈ। ਉਸ ਤੋਂ ਬਾਅਦ ਮੈਂ ਬੋਲਣਾ ਸੀ, ਮੈਨੂੰ ਆ ਗਿਆ ਗੁੱਸਾ, ਮੈਂ ਕਿਹੜੀ ਗੱਲੋਂ ਨਾਲ ਹੋਏ, ਡਰਾਮਾ ਕਰਦੇ ਹੋ ਆ ਕੇ, ਕਿਹੜੀ ਗੱਲ 'ਚ ਨਾਲ ਹੋ ਤੁਸੀਂ? ਕਦੇ ਕੋਈ ਵੀ ਇਸ ਹੱਕ ਦਾ ਨਾਰਾ ਲਾਇਆ? ਔਰ ਉਸ ਫੈਕਟਰੀ ਨੂੰ ਲਵਾ ਪਤਾ ਕੌਣ ਰਹੇ ਸੀ? ਇੱਕ ਬੀਜੇਪੀ ਦਾ ਬੰਦਾ ਸੀ ਜਿਹੜਾ ਹਿਮਾਚਲ ਤੋਂ ਆਇਆ ਸੀ, ਇੰਡਸਟਰੀ ਵਾਲਾ, ਉਹਦਾ ਪਾਰਟਨਰ ਸੀ ਕਾਂਗਰਸ ਦਾ ਰਾਣਾ ਗੁਰਜੀਤ। ਉਹਨੂੰ ਲਗਵਾ ਕੌਣ ਰਿਹਾ ਸੀ? ਝਾੜੂ ਵਾਲੇ। ਤਿੰਨੇ ਪਾਰਟੀਆਂ ਇਕੱਠੀਆਂ। ਕਾਹਦੇ ਲਈ ਇਕੱਠੀਆਂ? ਪੰਜਾਬ ਦਾ ਪਾਣੀ ਗੰਦਾ ਕਰਨ ਲਈ। ਮੈਂ ਇਹਨਾਂ ਤਿੰਨੇ ਪਾਰਟੀਆਂ ਨੂੰ ਪੁੱਛਦਾ, ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਨਾ ਹੋਵੇ, ਕੀ ਉਹਦੇ ਲਈ ਇਹ ਇਕੱਠੇ ਨਹੀਂ ਹੋ ਸਕਦੇ? ਤੇ ਜੇ ਨਹੀਂ ਹੋ ਸਕਦੇ ਤਾਂ ਮੈਨੂੰ ਦੱਸੋ, ਜਦੋਂ ਇਹ ਪਿੰਡਾਂ ਸ਼ਹਿਰਾਂ ਚ ਆਉਣ, ਕੀ ਇਹਨਾਂ ਨੂੰ ਵੜਨ ਦੇਣਾ ਚਾਹੀਦਾ ਸਾਨੂੰ? ਕੀ ਅਸੀਂ ਇਹਨਾਂ ਨੂੰ ਪੁੱਛ ਨਹੀਂ ਸਕਦੇ? ਇੱਕ ਗੱਲ ਯਾਦ ਰੱਖ ਲਓ ਜੇ ਬਾਈ ਜੀ, ਮੈਂ ਵੀ ਸ਼ਾਮਲ ਹਾਂ, ਅਸੀਂ ਸਾਰੇ ਵੀ ਸ਼ਾਮਲ ਹਾਂ। ਇਹ ਜੋ ਇਸ ਤਰ੍ਹਾਂ ਦੀਆਂ ਤੁਸੀਂ ਕਹਿ ਲਓ ਚਲਾਕੀਆਂ ਜਾਂ ਬੇਹੁਦਗੀਆਂ ਕਰਦੇ ਨੇ ਸਾਡੇ ਕਰਕੇ, ਕਿਉਂਕਿ ਅਸੀਂ ਇਹੋ ਜਿਹੇ ਲੋਕਾਂ ਨੂੰ ਅਸੀਂ ਇਹੋ ਜਿਹੇ ਲੋਕਾਂ ਨੂੰ ਕੁਝ ਪੁੱਛਦੇ ਨਹੀਂ ਤੇ ਆਪਦੀਆਂ ਛੋਟੀਆਂ ਛੋਟੀਆਂ ਰਾਜਨੀਤਿਕ ਇੱਛਾਵਾਂ ਲਈ ਇਹਨਾਂ ਦਾ ਪੱਖ ਪੂਰਦੇ ਆ। ਜਦੋਂ ਵੀ ਤੁਹਾਡੇ ਪਿੰਡ ਚ ਆਉਣ ਤਾਂ ਇਹਨਾਂ ਨੂੰ ਪੁੱਛਿਓ ਜੇ ਜ਼ਰੂਰ ਕਿ ਜਿਹੜਾ ਨੂੰ ਤੁਸੀਂ ਮੱਥਾ ਟੇਕਦੇ ਹੋ ਸਦੀਵੀ ਗੁਰੂ, ਕੀ ਉਹਨਾਂ ਦੇ ਹੱਕ 'ਚ ਕਾਨੂੰਨ ਬਣਨਾ ਨਹੀਂ ਚਾਹੀਦਾ ਕਿ ਜੇ ਕੋਈ ਬੇਅਦਬੀ ਕਰੇ ਤਾਂ ਉਹਨੂੰ ਉਮਰ ਕੈਦ ਹੋਵੇ? ਪੁੱਛਿਓ ਜੇ ਜ਼ਰੂਰ ਇਹਨਾਂ ਤੋਂ ਔਰ ਕਿਹੋ ਜੇ ਕਿ ਇੱਕ ਫੈਸਲਾ ਕਰੋ, ਅਸੀਂ ਵੀ ਬਾਬਾ ਦੀਪ ਸਿੰਘ ਵਾਂਗੂ ਲਕੀਰ ਵਾਹੁਣੇ ਆ, ਜਾਂ ਤਾਂ ਇੱਧਰ ਆ ਜਾਓ ਕਿ ਕਾਨੂੰਨ ਬਣੂਗਾ, ਜਾਂ ਫਿਰ ਇੱਧਰ ਹੋ ਜਾਓ ਜੋ ਕਹਿੰਦੇ ਨੇ ਕਾਨੂੰਨ ਨਹੀਂ ਬਣੂਗਾ।
ਬਾਪੂ ਜੀ ਹਰੀ ਵਹੀਰ ਵਾਲੇ ਹੋ ਗਏ, ਕੋਈ ਹੋਰ ਹੋਰ ਵਾਲਾ ਹੋ ਗਿਆ। ਉਹ ਗੋਨੇ ਵਾਲੇ ਵਾਲੇ ਵਿਚਾਰੇ ਬੈਠੇ ਨੇ, ਉਹ ਆਂਹਦੇ ਸਾਨੂੰ ਪੁਲਿਸ ਤਸ਼ੱਦਦ ਕਰਕੇ ਮਾਰ ਗਈ, ਫਿਰ ਉਹਨਾਂ ਨੂੰ ਅੱਡ ਕਹਿ ਦਿਓ ਜੇ। ਮੈਨੂੰ ਕੀ ਲੱਗਦਾ ਅੱਜ ਸਾਰੀ ਸੰਗਤ ਦੇ ਸਾਹਮਣੇ ਇੱਕ ਸਾਨੂੰ ਗੱਲ ਕਰਨੀ ਚਾਹੀਦੀ ਹੈ ਔਰ ਸੋਚਣਾ ਚਾਹੀਦਾ ਕਿ ਪਾਣੀ ਪੰਜਾਬ ਵਾਲੇ ਨਹੀਂ ਪੀਂਦੇ? ਜੇ ਡੋਮੀਸਾਈਲ ਦਾ ਕਾਨੂੰਨ ਨਹੀਂ ਬਣਾਵਾਂਗੇ, ਬਾਹਰਲੇ ਕਾਬਜ ਹੋ ਜਾਣਗੇ, ਕੀ ਪੰਜਾਬੀਆਂ ਦਾ ਨੁਕਸਾਨ ਨਹੀਂਗਾ? ਤੇ ਜੇ ਬੇਅਦਬੀਆਂ ਦੇ ਕਾਨੂੰਨ ਬਣਾਉਣਾ ਹੈ, ਕੀ ਇਹਦੇ ਵਿੱਚ ਕੁਰਾਨ ਸ਼ਰੀਫ, ਰਮਾਇਣ, ਗੀਤਾ, ਬਾਈਬਲ ਸ਼ਾਮਲ ਨਹੀਂ? ਕੱਲੇ ਗ੍ਰੰਥ ਸਾਹਿਬ ਦਾ ਤਾਂ ਨਹੀਂ ਬਣਾ ਰਹੇ, ਸਾਰਿਆਂ ਦਾ ਬਣ ਰਿਹਾ ਹੈ, ਤਾਂ ਫੇਰ ਇਹ ਕੱਲੇ ਸਿੱਖਾਂ ਦਾ ਹੋ ਗਿਆ? ਆ ਜਿਹੜਾ ਮਸਲਾ ਹੈ ਸਭ ਤੋਂ ਵੱਡਾ ਕਿ ਪਹਿਲਾਂ ਤੁਸੀਂ ਨਾਰਾ ਦਿੱਤਾ, ਵਾਅਦਾ ਕੀਤਾ ਕਿ ਅਸੀਂ ਬਣਾਵਾਂਗੇ ਕਾਨੂੰਨ, ਤੇ ਹੁਣ ਮੁੱਕਰ ਗਏ, ਉਹਦੀ ਗੱਲ ਵੀ ਨਾ ਕਰੋ। ਔਰ ਦੁੱਖ ਦੀ ਗੱਲ ਇੱਕ ਹੋਰ ਵੀ ਮੈਂ ਦੱਸ ਦਿਆਂ ਤੁਹਾਨੂੰ, ਕੱਲੇ ਆਪ ਵਾਲਿਆਂ ਤੇ ਨਾ ਰਹੋ। ਕੀ ਅਸੈਂਬਲੀ ਦੇ ਵਿੱਚ ਕਿਸੇ ਵੀ ਪਾਰਟੀ ਦੇ ਮੈਂਬਰ ਨੇ ਪ੍ਰਾਈਵੇਟ ਮੈਂਬਰ ਹੋ ਕੇ ਵੀ ਬਿੱਲ ਲਿਆਂਦਾ? ਕਿਸੇ ਕਾਂਗਰਸੀ ਨੇ, ਕਿਸੇ ਵੀ ਹੋਰ ਪਾਰਟੀ ਦੇ ਬੰਦੇ ਨੇ ਜਾਂ ਆਜ਼ਾਦ ਨੇ ਇਹ ਬਿੱਲ ਲਿਆਂਦਾ ਹੈ, ਇੰਟਰੋਡਿਊਸ ਕੀਤਾ ਹੈ? ਨਾ। ਪਰ ਜਦੋਂ ਪੋਲਿਟਿਕਸ ਕਰਨੀ ਹੈ, ਇੱਥੇ ਸੱਦ ਲਓ, ਇੱਥੇ ਬੋਲਣ ਲੱਗ ਜਾਣਗੇ ਬੇਸ਼ਰਮਾਂ ਵਾਂਗੂ। ਆ ਹੁਣੇ ਜੇ ਅਸੀਂ ਚਮਕੌਰ ਸਾਹਿਬ ਸੀ, ਚਮਕੌਰ ਸਾਹਿਬ ਇੱਕ ਰੈੱਡ ਕੈਟਾਗਰੀ ਦੀ ਫੈਕਟਰੀ ਲੱਗ ਰਹੀ ਸੀ, ਜਿਹਦੇ ਨਾਲ ਉੱਥੋਂ ਦਾ ਪਾਣੀ ਖਰਾਬ ਹੋ ਜਾਣਾ ਸੀ। ਅਸੀਂ ਉੱਥੇ ਬੈਠੇ, ਇੱਕ ਪਾਰਟੀ ਦਾ ਨੁਮਾਇੰਦਾ ਆ ਗਿਆ, ਆਂਦੇ ਜੀ ਅਸੀਂ ਤੁਹਾਡੇ ਨਾਲ ਹੈ। ਉਸ ਤੋਂ ਬਾਅਦ ਮੈਂ ਬੋਲਣਾ ਸੀ, ਮੈਨੂੰ ਆ ਗਿਆ ਗੁੱਸਾ, ਮੈਂ ਕਿਹੜੀ ਗੱਲੋਂ ਨਾਲ ਹੋਏ, ਡਰਾਮਾ ਕਰਦੇ ਹੋ ਆ ਕੇ, ਕਿਹੜੀ ਗੱਲ 'ਚ ਨਾਲ ਹੋ ਤੁਸੀਂ? ਕਦੇ ਕੋਈ ਵੀ ਇਸ ਹੱਕ ਦਾ ਨਾਰਾ ਲਾਇਆ? ਔਰ ਉਸ ਫੈਕਟਰੀ ਨੂੰ ਲਵਾ ਪਤਾ ਕੌਣ ਰਹੇ ਸੀ? ਇੱਕ ਬੀਜੇਪੀ ਦਾ ਬੰਦਾ ਸੀ ਜਿਹੜਾ ਹਿਮਾਚਲ ਤੋਂ ਆਇਆ ਸੀ, ਇੰਡਸਟਰੀ ਵਾਲਾ, ਉਹਦਾ ਪਾਰਟਨਰ ਸੀ ਕਾਂਗਰਸ ਦਾ ਰਾਣਾ ਗੁਰਜੀਤ। ਉਹਨੂੰ ਲਗਵਾ ਕੌਣ ਰਿਹਾ ਸੀ? ਝਾੜੂ ਵਾਲੇ। ਤਿੰਨੇ ਪਾਰਟੀਆਂ ਇਕੱਠੀਆਂ। ਕਾਹਦੇ ਲਈ ਇਕੱਠੀਆਂ? ਪੰਜਾਬ ਦਾ ਪਾਣੀ ਗੰਦਾ ਕਰਨ ਲਈ। ਮੈਂ ਇਹਨਾਂ ਤਿੰਨੇ ਪਾਰਟੀਆਂ ਨੂੰ ਪੁੱਛਦਾ, ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਨਾ ਹੋਵੇ, ਕੀ ਉਹਦੇ ਲਈ ਇਹ ਇਕੱਠੇ ਨਹੀਂ ਹੋ ਸਕਦੇ? ਤੇ ਜੇ ਨਹੀਂ ਹੋ ਸਕਦੇ ਤਾਂ ਮੈਨੂੰ ਦੱਸੋ, ਜਦੋਂ ਇਹ ਪਿੰਡਾਂ ਸ਼ਹਿਰਾਂ ਚ ਆਉਣ, ਕੀ ਇਹਨਾਂ ਨੂੰ ਵੜਨ ਦੇਣਾ ਚਾਹੀਦਾ ਸਾਨੂੰ? ਕੀ ਅਸੀਂ ਇਹਨਾਂ ਨੂੰ ਪੁੱਛ ਨਹੀਂ ਸਕਦੇ?
ਇੱਕ ਗੱਲ ਯਾਦ ਰੱਖ ਲਓ ਜੇ ਬਾਈ ਜੀ, ਮੈਂ ਵੀ ਸ਼ਾਮਲ ਹਾਂ, ਅਸੀਂ ਸਾਰੇ ਵੀ ਸ਼ਾਮਲ ਹਾਂ। ਇਹ ਜੋ ਇਸ ਤਰ੍ਹਾਂ ਦੀਆਂ ਤੁਸੀਂ ਕਹਿ ਲਓ ਚਲਾਕੀਆਂ ਜਾਂ ਬੇਹੁਦਗੀਆਂ ਕਰਦੇ ਨੇ ਸਾਡੇ ਕਰਕੇ, ਕਿਉਂਕਿ ਅਸੀਂ ਇਹੋ ਜਿਹੇ ਲੋਕਾਂ ਨੂੰ ਕੁਝ ਪੁੱਛਦੇ ਨਹੀਂ ਤੇ ਆਪਦੀਆਂ ਛੋਟੀਆਂ ਛੋਟੀਆਂ ਰਾਜਨੀਤਿਕ ਇੱਛਾਵਾਂ ਲਈ ਇਹਨਾਂ ਦਾ ਪੱਖ ਪੂਰਦੇ ਆ। ਜਦੋਂ ਵੀ ਤੁਹਾਡੇ ਪਿੰਡ ਚ ਆਉਣ ਤਾਂ ਇਹਨਾਂ ਨੂੰ ਪੁੱਛਿਓ ਜੇ ਜ਼ਰੂਰ ਕਿ ਜਿਹੜਾ ਨੂੰ ਤੁਸੀਂ ਮੱਥਾ ਟੇਕਦੇ ਹੋ ਸਦੀਵੀ ਗੁਰੂ, ਕੀ ਉਹਨਾਂ ਦੇ ਹੱਕ 'ਚ ਕਾਨੂੰਨ ਬਣਨਾ ਨਹੀਂ ਚਾਹੀਦਾ ਕਿ ਜੇ ਕੋਈ ਬੇਅਦਬੀ ਕਰੇ ਤਾਂ ਉਹਨੂੰ ਉਮਰ ਕੈਦ ਹੋਵੇ? ਪੁੱਛਿਓ ਜੇ ਜ਼ਰੂਰ ਇਹਨਾਂ ਤੋਂ ਔਰ ਕਿਹੋ ਜੇ ਕਿ ਇੱਕ ਫੈਸਲਾ ਕਰੋ, ਅਸੀਂ ਵੀ ਬਾਬਾ ਦੀਪ ਸਿੰਘ ਵਾਂਗੂ ਲਕੀਰ ਵਾਹੁਣੇ ਆ, ਜਾਂ ਤਾਂ ਇੱਧਰ ਆ ਜਾਓ ਕਿ ਕਾਨੂੰਨ ਬਣੂਗਾ, ਜਾਂ ਫਿਰ ਇੱਧਰ ਹੋ ਜਾਓ ਜੋ ਕਹਿੰਦੇ ਨੇ ਕਾਨੂੰਨ ਨਹੀਂ ਬਣੂਗਾ। ਔਰ ਨਹੀਂ ਕਰੂਗਾ ਦਾ ਮਤਲਬ ਇਹ ਸਮਝ ਲਿਓ ਜੇ ਕਿ ਉਹ ਰਾਜਨੀਤੀ ਕਰਨਾ ਚਾਹੁੰਦੇ ਨੇ ਤੇ ਬੇਅਦਬੀਆਂ ਦੇ ਹੱਕ 'ਚ ਨੇ। ਪੁੱਛਿਓ ਜੇ ਇਹਨਾਂ ਨੂੰ ਕਿ ਇਹ ਕਨਸਟੀਟਿਊਸ਼ਨਲ ਫਰੇਮਵਰਕ 'ਚ, ਸੰਵਿਧਾਨਿਕ ਦਾਇਰੇ 'ਚ ਹੈ ਜਾਂ ਨਹੀਂ ਹੈ। ਮੈਂ ਤੁਹਾਨੂੰ ਕਹਿ ਰਿਹਾ ਕਿ ਹੈ। ਆ ਹੁਣੇ ਜੇ ਅਗਸਤ 2024 ਚ ਪੱਛਮੀ ਬੰਗਾਲ ਨੇ ਇੱਕ ਕਾਨੂੰਨ ਬਣਾਇਆ ਹੈ, ਜੇ ਕੋਈ ਬੰਦਾ ਰੇਪ ਕਰਦਾ ਕਿਸੇ ਬੀਬੀ ਨਾਲ, ਉਹਨੂੰ ਫਾਂਸੀ ਦੀ ਸਜ਼ਾ ਹੋਵੇ। ਇਹ ਬੰਗਾਲ ਨੇ ਬਣਾਇਆ ਹੈ। ਧਰਮ ਪਰਿਵਰਤਨ ਤੇ ਲਵ ਜਿਹਾਦ ਤੇ ਯੂਪੀ ਨੇ ਬਣਾਇਆ ਹੈ। ਹੁਣੇ ਜੇ ਹਿਮਾਚਲ ਨੇ ਬਣਾਇਆ ਹੈ, ਤਾਂ ਪੰਜਾਬ ਕਿਉਂ ਨਹੀਂ ਬਣਾ ਸਕਦਾ ਵੀ? ਦੱਸ ਦਿਓ ਵਜ੍ਹਾ ਕੀ ਹੈ? ਜੇ ਸਾਡੇ ਮੁੱਖ ਮੰਤਰੀ ਪਹਿਲਾਂ ਇਹ ਬਿਆਨ ਦੇ ਸਕਦੇ ਸੀ ਕਿ ਕਾਨੂੰਨ ਬਣਾਵਾਂਗੇ, ਤਾਂ ਮਾੜਾ ਜਿਹਾ ਹੁਣ ਇਹ ਦੱਸ ਦੇਣ ਕਿ ਇਹਦੇ 'ਚ ਅੜਚਨ ਕੀ ਹੈ, ਦਿੱਕਤ ਕੀ ਹੈ। ਤੇ ਜੇ ਨਹੀਂ ਦੱਸਦੇ ਤਾਂ ਬੇਈਮਾਨ ਸਮਝਿਓ ਜੇ। ਔਰ ਸਿਰਫ ਇਹਨਾਂ ਨੂੰ ਨਹੀਂ, ਜਿਹੜੀਆਂ ਬਾਕੀ ਪਾਰਟੀਆਂ ਨੇ, ਜਿਹੜੇ ਆਪੋਜੀਸ਼ਨ ਵੀ ਚਲਾ ਰਹੀ ਹੈ, ਇਹਨਾਂ ਨੂੰ ਪੁੱਛਿਓ ਜੇ ਕਿ ਹੁਣ ਤਾਂ ਤੁਸੀਂ ਘੱਲੂਘਾਰਾ ਦਿਵਸ ਮਨਾਉਣ ਚੱਲ ਪਏ, ਜਦੋਂ ਇਹ ਘੱਲੂਘਾਰਾ ਹੋ ਰਿਹਾ ਸੀ ਉਦੋਂ ਕਿੱਥੇ ਖੜੇ ਸੀ ਤੁਸੀਂ? ਉਦੋਂ ਕਿਹਦੇ ਨਾਲ ਸੀ? ਜਾਂ ਜਦੋਂ ਚੀਜ਼ ਹੋ ਜਾਂਦੀ ਹੈ, ਲਕੀਰ ਬਣ ਜਾਂਦੀ ਹੈ, ਤਾਂ ਲਕੀਰ ਦੇ ਉੱਤੇ ਸੋਟੀਆਂ ਮਾਰਨ ਵਾਲੇ ਹੋ, ਡਰਾਮਾ ਕਰਨ ਵਾਲੇ ਹੋ? ਇਹ ਪੁੱਛਿਓ ਜੇ ਜ਼ਰੂਰ। ਤੇ ਜੇ ਕੋਈ ਤੁਹਾਡੇ ਪਿੰਡ ਦਾ, ਸ਼ਹਿਰ ਦਾ ਚਿੱਕੜ ਚੌਧਰੀ ਤੁਹਾਨੂੰ ਰੋਕੇ ਪੁੱਛਣ ਤੋਂ, ਤਾਂ ਸਮਝ ਲਿਓ ਜੇ ਉਹ ਉਦੋਂ ਵੱਡਾ ਗੁਨਾਹਗਾਰ ਹੈ ਜਿਹੜੇ ਕਿ ਉਹ ਲੀਡਰ ਹੋ ਸਕਦੇ ਨੇ।
ਇੱਕ ਗੱਲ ਯਾਦ ਰੱਖਿਓ ਜੇ, ਅੱਜ ਦੀ ਡੇਟ 'ਚ ਸਿਰ ਦੇਣ ਦੀ ਲੋੜ ਨਹੀਂ, ਸਿਰ ਦਾ ਇਸਤੇਮਾਲ ਕਰ ਲਈਏ ਬਹੁਤ ਹੈ, ਸਿਰ ਜੋੜ ਲਈਏ ਬਹੁਤ ਹੈ। ਇਹ ਕਰ ਲਿਆ ਤਾਂ ਇਹ ਮੰਨਣਗੇ, ਮੰਨਣਾ ਪਊਗਾ, ਨਹੀਂ ਤਾਂ ਅਗਲੇ ਰਸਤੇ ਵੀ ਹੈਗੇ ਨੇ। ਕੀ ਇਹ ਦਿੱਲੀ ਦੇ ਅੰਦੋਲਨ 'ਚ ਸਾਬਤ ਨਹੀਂ ਹੋਇਆ? ਅਸੀਂ ਸੈਂਟਰ ਤੋਂ ਮਨਾ ਲਿਆ, 2% ਆਉਂਦੇ ਸੀ ਨਾ, ਐਡਾ ਕੁ ਪੰਜਾਬ ਆਂਦੇ ਸੀ, ਬਣਾਇਆ ਕਿ ਨਹੀਂ ਦਿੱਲੀ ਦੇ ਵਿੱਚ ਸਿੰਘੂ ਬਾਰਡਰ ਤੇ ਟਿੱਕਰੀ ਤੇ ਬਹਿ ਕੇ? ਤੇ ਹੁਣ ਅਸੀਂ ਆਪਦੀ ਸਟੇਟ ਗਵਰਨਮੈਂਟ ਨੂੰ ਨਹੀਂ ਮਨਾ ਸਕਦੇ? ਸਿਰਫ ਜ਼ਰੂਰਤ ਕੀ ਹੈ? ਇਕੱਲੇ ਨਹੀਂ ਹੋਣਾ, ਇਕੱਠੇ ਹੋਣਾ ਹੈ। ਮੈਨੂੰ ਦੱਸੋ, ਅਸੀਂ ਉੱਥੇ ਬੈਠੇ ਕੂਲਰ ਲੱਗੇ, ਆਪਣੇ ਵੀ ਆ ਪੱਖੇ ਲੱਗੇ ਹੋਏ ਨੇ। ਮਾੜਾ ਜਿਹਾ ਭਾਈ ਗੁਰਜੀਤ ਸਿੰਘ ਬਾਰੇ ਸੋਚੋ, 45 ਡਿਗਰੀ ਆ ਬਾਹਰ, ਆਪਣੇ ਪੱਖੇ ਵੇਖ ਲਓ ਕਿੰਨੇ ਲੱਗੇ ਐ, ਫਿਰ ਵੀ ਪਸੀਨਾ ਆ ਰਿਹਾ। ਉਹ ਬੰਦਾ ਉੱਚਾ ਬੈਠਾ ਹੈ, ਉਹਨੂੰ 45 ਨਹੀਂ 55 ਫੀਲ ਹੁੰਦੀ ਹੈ ਇਹ, 55 ਡਿਗਰੀ। ਠੰਡ ਵੀ ਜ਼ਿਆਦਾ, ਮੀਂਹ ਵੀ ਜ਼ਿਆਦਾ ਲੱਗਦਾ, ਹਵਾ ਵੀ ਜ਼ਿਆਦਾ ਤੇ ਗਰਮੀ ਵੀ ਜ਼ਿਆਦਾ। ਕੀ ਉਹ ਬੈਠ ਸਕਦਾ ਇੰਨੇ ਸਿਰੜ ਨਾਲ? ਅਸੀਂ ਇਸ ਗੱਲ ਤੇ ਪਹਿਰਾ ਨਹੀਂ ਦੇ ਸਕਦੇ ਯਾਰ। ਅਸੀਂ ਆਪਦੇ ਖੱਬੇ ਸੱਜੇ ਇਹ ਗੱਲਾਂ ਨਹੀਂ ਕਰ ਸਕਦੇ? ਜਾਂ ਫਿਰ ਕਹਿ ਦਿਆਂਗੇ ਕਿ ਭਾਈ ਇਹ ਤਾਂ ਕੰਮ ਭਾਈ ਗੁਰਜੀਤ ਸਿੰਘ ਤੇ ਗੁਰਪ੍ਰੀਤ ਸਿੰਘ ਦਾ ਹੈ, ਪਾਣੀ ਸਾਡਾ ਹੈ, ਵਹੀਰ ਬਾਪੂ ਜੀ ਹੋਰਾਂ ਦਾ ਹੈ, ਫਲਾਨਾ ਫਲਾਨੇ ਦਾ ਹੈ, ਜਿਵੇਂ ਥਲੀ ਨੇ ਕਿਹਾ ਸੀ। ਕੀ ਅਸੀਂ ਆਹੀ ਕਰਾਂਗੇ ਜਾਂ ਅਸੀਂ ਇਕੱਠੇ ਹੋ ਕੇ ਇੱਕ ਆਵਾਜ਼ 'ਚ ਕਵਾਂਗੇ ਕਿ ਸਾਨੂੰ ਬੇਅਦਬੀਆਂ ਤੇ ਕਾਨੂੰਨ ਚਾਹੀਦਾ ਹੈ? ਜੇ ਨਹੀਂ ਬਣਾਉਂਗੇ ਤਾਂ ਜਾਓ, ਔਰ ਜਿਹੜੇ ਨਵੇਂ ਆਉਣਗੇ ਇਸੇ ਸ਼ਰਤ ਤੇ ਆਉਣਗੇ। ਅੱਜ ਜਿਹੜੇ ਇੱਥੇ ਨਹੀਂ ਆਏ, ਮੈਂ ਇਹਨਾਂ ਕੈਮਰਿਆਂ ਦੇ ਰਾਹੀਂ ਉਹਨਾਂ ਤੋਂ ਇੱਕ ਗੱਲ ਪੁੱਛਦਾ ਹਾਂ, ਜੇ ਤੁਹਾਡੇ ਪਿੰਡ ਜਾਂ ਤੁਹਾਡੇ ਸ਼ਹਿਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ ਤਾਂ ਤੁਸੀਂ ਉਹਦੇ ਤੇ ਕੀ ਰਿਐਕਟ ਕਰੋਗੇ? ਜਾਂ ਤੁਸੀਂ ਉਹਦਾ ਇੰਤਜ਼ਾਰ ਕਰ ਰਹੇ ਹੋ ਕਿ ਉਹ ਬੇਅਦਬੀ ਹੋਵੇ ਤੇ ਫੇਰ ਤੁਸੀਂ ਬੋਲੋ? ਕੀ ਤੁਹਾਨੂੰ ਇੰਨੀਆਂ ਬੇਅਦਬੀਆਂ ਨਾਲ ਸਬਰ ਨਹੀਂ ਆਇਆ ਕਿ ਤੁਸੀਂ ਇਸ ਹੱਕ 'ਚ ਨਾਰਾ ਲਾ ਸਕੋ ਤੇ ਇਸ ਪੰਜਾਬ ਗਵਰਨਮੈਂਟ ਦੇ ਕੰਨ ਖੁੱਲ ਸਕਣ? ਜਾਂ ਪੰਜਾਬ ਗਵਰਨਮੈਂਟ ਇਹ ਇੰਤਜ਼ਾਰ ਕਰ ਰਹੀ ਹੈ ਕਿ ਭਾਈ ਗੁਰਜੀਤ ਸਿੰਘ ਸ਼ਹੀਦ ਹੋਣ, ਫਿਰ ਉਸ ਤੋਂ ਬਾਅਦ ਆਵਾਂਗੇ?
ਮੈਂ ਆ ਕਾਂਗਰਸ ਵਾਲਿਆਂ ਨੂੰ ਵੀ ਪੁੱਛਦਾ ਤੇ ਬਾਕੀ ਜਿੰਨੀਆਂ ਵੀ ਜਥੇਬੰਦੀਆਂ ਨੇ, ਜਿਨ੍ਹਾਂ 'ਚ ਕਿਸਾਨ ਜਥੇਬੰਦੀਆਂ ਵੀ ਨੇ, ਮਜ਼ਦੂਰ ਜਥੇਬੰਦੀਆਂ ਵੀ ਨੇ, ਕਿ ਤੁਸੀਂ ਕਾਹਦਾ ਇੰਤਜ਼ਾਰ ਕਰ ਰਹੇ ਹੋ? ਕਾਹਦਾ ਇੰਤਜ਼ਾਰ ਕਰ ਰਹੇ ਹੋ ਕਿ ਭਾਈ ਸਾਹਿਬ ਸ਼ਹੀਦ ਹੋਣ ਫਿਰ ਤੁਸੀਂ ਆ ਜਾਓ? ਇੱਕ ਗੱਲ ਮੰਨ ਕੇ ਚੱਲਿਓ ਜੇ, ਜੇ ਭਾਈ ਗੁਰਜੀਤ ਸਿੰਘ ਸ਼ਹੀਦ ਹੁੰਦੇ ਨੇ ਤਾਂ ਤੁਸੀਂ ਜ਼ਿੰਮੇਦਾਰ ਹੋ। ਕੱਲੀ ਗਵਰਨਮੈਂਟ ਜ਼ਿੰਮੇਦਾਰ ਨਹੀਂ, ਤੁਸੀਂ ਵੀ ਜ਼ਿੰਮੇਦਾਰ ਹੋ। ਕਿਉਂ? ਕਿਉਂਕਿ ਹੱਕ ਦੇ ਵਿੱਚ ਸੱਚ ਦੇ ਲਈ ਜੇ ਕੋਈ ਨਾਰਾ ਨਹੀਂ ਲਾ ਸਕਦਾ ਤਾਂ ਉਹਨੂੰ ਇਨਸਾਨ ਹੋਣ ਦਾ ਹੱਕ ਨਹੀਂਗਾ। ਇੱਕ ਬਹੁਤ ਮਸ਼ਹੂਰ ਫਿਲਾਸਫਰ ਹੋਏ ਨੇ ਖਲੀਲ ਜਿਬਰਾਨ, ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਬੁਰਾਈ ਦੇ ਖਿਲਾਫ, ਔਰ ਜੇ ਕਿਤੇ ਉਹ ਬਹੁਤ ਵੱਡੀ ਬੁਰਾਈ ਹੋਵੇ ਜਿਵੇਂ ਕਿ ਬੇਅਦਬੀ ਦੀ, ਜੇ ਉਹਦੇ ਖਿਲਾਫ ਲੜ ਨਹੀਂ ਸਕਦੇ ਤਾਂ ਬੋਲੋ ਜ਼ਰੂਰ, ਤੇ ਜੇ ਬੋਲ ਨਹੀਂ ਸਕਦੇ ਤਾਂ ਸੋਚੋ ਔਰ ਬੋਲਣ ਵਾਲਿਆਂ ਦੀ ਮਦਦ ਕਰੋ, ਤੇ ਜੇ ਉਹ ਵੀ ਨਹੀਂ ਕਰ ਸਕਦੇ ਤਾਂ ਤੁਸੀਂ ਇਨਸਾਨ ਹੋਣ ਦੇ ਹੱਕਦਾਰ ਨਹੀਂ ਹੋ। ਮੈਂ ਪੁੱਛੂੰਗਾ ਤੁਹਾਨੂੰ ਕੈਮਰਿਆਂ ਰਾਹੀਂ ਕਿ ਤੁਸੀਂ ਇਨਸਾਨ ਹੈਗੇ ਹੋ? ਕੀ ਤੁਹਾਨੂੰ ਸਾਹ ਲੈਣ ਦਾ ਹੱਕ ਹੈਗਾ? ਤਾਂ ਫਿਰ ਤੁਹਾਡੇ ਤੇ ਜਾਨਵਰਾਂ 'ਚ ਫਰਕ ਕੀ ਹੈ, ਮੈਨੂੰ ਇੰਨਾ ਦੱਸ ਦਿਓ। ਜੇ ਤੁਹਾਨੂੰ ਇਸ ਗੱਲ ਦਾ ਅਹਿਸਾਸ ਹੀ ਨਹੀਂ, ਜੇ ਤੁਸੀਂ ਹਰ ਰੋਜ਼ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਦੇ ਹੋ, ਆਪਦੇ ਘਰ 'ਚ ਪੜ੍ਹਦੇ ਹੋ ਜਪਜੀ ਸਾਹਿਬ ਰੋਜ਼ ਸੁਬਾਹ, ਰਹਿਰਾਸ ਸਾਹਿਬ ਪੜ੍ਹਦੇ ਹੋ ਸ਼ਾਮ ਨੂੰ, ਰਾਤ ਨੂੰ, ਤਾਂ ਕੀ ਤੁਹਾਨੂੰ ਇੱਥੇ ਆ ਕੇ ਨਾਰਾ ਨਹੀਂ ਲਾਉਣਾ ਚਾਹੀਦਾ ਕਿ ਬੇਅਦਬੀਆਂ ਤੇ ਕਾਨੂੰਨ ਬਣੇ? ਕੀ ਤੁਸੀਂ ਨਜ਼ੀਰ ਨਹੀਂ ਬਣਾਉਣਾ ਚਾਹੁੰਦੇ, ਉਦਾਹਰਨ ਨਹੀਂ ਬਣਾਉਣਾ ਚਾਹੁੰਦੇ ਕਿ ਪੰਜਾਬ 'ਚ ਬਣ ਗਿਆ, ਹੁਣ ਹਰਿਆਣੇ 'ਚ ਬਣੇ, ਦਿੱਲੀ 'ਚ ਬਣੇ ਔਰ ਦੇਸ਼ ਦੇ ਬਾਕੀ ਸਾਰੇ ਹਿੱਸਿਆਂ 'ਚ ਬਣੇ? ਜਦੋਂ ਅਸੀਂ ਹਰਿਆਣੇ ਹਿਮਾਚਲ ਦੀ ਗੱਲ ਕਰਦੇ ਹਾਂ, what they are ਸੇ ਕਿ ਯਾਰ ਤੁਹਾਡੇ ਆਪਦੇ ਘਰ 'ਚ ਤਾਂ ਕਾਨੂੰਨ ਨਹੀਂ ਬਣਿਆ, ਤੁਸੀਂ ਸਾਨੂੰ ਆਖੀ ਜਾਂਦੇ ਹੋ। ਤਾਂ ਪਹਿਲਾਂ ਅਸੀਂ ਆਪਦੇ ਘਰ 'ਚ ਬਣਾਵਾਂਗੇ ਨਾ। ਜਿਵੇਂ ਕੋਈ ਬੁਰਾਈ ਹੋਵੇ ਪਿੰਡ 'ਚ, ਨਸ਼ੇ ਦੀ ਗੱਲ ਆ, ਆਪਾਂ ਆਣੇ ਮੇਰੇ ਘਰ 'ਚ ਨਾ ਆਵੇ ਪਹਿਲਾਂ, ਫਿਰ ਪਿੰਡ ਦੀ ਗੱਲ ਕਰਦੇ ਆ। ਤਾਂ ਉਸੇ ਤਰ੍ਹਾਂ ਬੇਅਦਬੀਆਂ ਤੇ ਸਭ ਤੋਂ ਪਹਿਲਾਂ ਤਾਂ ਪੰਜਾਬ ਬਣਾਊ ਕਾਨੂੰਨ, ਫਿਰ ਬਾਕੀ ਪ੍ਰਦੇਸ਼ ਪਿੱਛੇ ਲੱਗਣਗੇ, ਤੇ ਪੰਜਾਬ ਬਣਾ ਨਹੀਂ ਰਿਹਾ। ਕੀ ਫਾਇਦਾ ਤੁਹਾਡਾ ਦਸਤਾਰਾਂ ਬੰਨ੍ਹ ਕੇ ਬੈਠਣ ਦਾ ਜੇ ਤੁਸੀਂ ਘਰਾਂ 'ਚ ਬੈਠੇ ਹੋ ਔਰ ਇੱਥੇ ਨਹੀਂ ਆ ਸਕਦੇ? ਲਾਹਨਤ ਆ ਤੁਹਾਡੇ ਤੇ। ਮੈਂ ਕਹੂੰਗਾ ਕਮ ਸੇ ਕਮ ਆਪਦੇ ਗੁਰੂ ਲਈ ਤਾਂ ਉੱਠ ਲਓ ਯਾਰ। ਆ ਹੁਣੇ ਮੈਨੂੰ ਦੱਸਿਆ ਭਾਈ ਸਾਹਿਬ ਹੋਰਾਂ ਨੇ ਕਿ ਇੱਥੇ ਲਕੀਰ ਮਾਰੀ ਸੀ ਕਿਤੇ, ਇੱਥੇ ਮਾਰੀ ਸੀ ਨਾ ਜੀ। ਇਹ ਮਾੜਾ ਜਿਹਾ ਬੱਚਾ ਫੇਰ ਆਵੇ, ਉਹਨਾਂ ਦਾ ਭਤੀਜਾ ਮੈਂ ਸੁਣਿਆ ਭਾਈ ਗੁਰਜੀਤ ਸਿੰਘ ਹੋਰਾਂ ਦਾ, ਉਹ ਲਕੀਰ ਵੱਡੀ ਮਾਰ ਬੇਟਾ ਆ ਕੇ।
ਇਹਨਾਂ ਤੇ ਲਕੀਰ ਵੱਡੀ ਮਾਰੋ ਕਿ ਇਕੱਲੇ ਇਹੀ ਨਹੀਂ, ਔਰ ਇਹ ਫੋਟੋ ਵੀ ਅਜੇ ਇੱਕ ਲੱਗੀ ਹੈ ਇਹਨਾਂ ਦੀ, ਇਕੱਲੀ ਫੋਟੋ ਵੀ ਇੱਕ ਹੈ, ਬਾਕੀ ਲੀਡਰਾਂ ਦੀ ਵੀ ਫੋਟੋ ਹੋਣੀ ਚਾਹੀਦੀ ਹੈ। ਮਾਰਿਓ ਜੇ ਕਰਾ ਵੱਡੀ ਸਾਰੀ ਲਕੀਰ ਇਹਦੇ ਤੇ ਪੁੱਤਰਾ।
ਓਏ ਚੰਗੀ ਤਰ੍ਹਾਂ ਦੱਸ ਦੇ ਹੁਣ ਇਹਨੂੰ, ਇਹ ਕੀ ਕਿਉਂ ਮਾਰਨ ਲੱਗਾ ਲੀਕ ਭਲਾ?
ਤੁਸੀਂ।